ਕੀ ਗੱਲ ਹੋਈ ਸਾਰੀ?
ਅੰਮ੍ਰਿਤਸਰ ਦਸ਼ਮੇਸ਼ ਨਗਰ ਚੌਦਾਂ ਨੰਬਰ ਗਲੀ। ਮੇਰੇ ਘਰ ਵਾਲੇ ਨੂੰ ਵੀ ਕੁੱਟ ਕੇ ਗਏ, ਹੱਥੀ ਪੈ ਕੇ ਗਏ ਦਾਤਰਾਂ ਨਾਲ। ਮੇਰੀ ਸੱਸ ਨੂੰ ਵੀ ਕੁੱਟਿਆ ਵਾ, ਮੇਰੇ ਵੀ ਮੱਥੇ 'ਤੇ ਮਾਰ ਕੇ ਗਏ, ਪਿਸਟਲ ਲਾ ਕੇ ਬੈਕ ਸਾਈਡ ਮਾਰ ਕੇ ਗਏ।
ਕੀ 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 ਕਹਿੰਦੇ ਕੀ ਸੀ, ਕੀ ਮਸਲਾ ਕੀ ਸੀ?
ਮਸਲਾ ਉਹੀ ਨਨਾਣ ਦੇ ਕੁੱਟ ਮਾਰ ਕਰਦੇ ਸੀ ਤੇ ਇੱਧਰ ਵੀ ਆ ਗਏ ਨੇ, ਇਸ ਕਰਕੇ ਇੱਧਰ ਵੀ ਕੁੱਟ ਮਾਰ ਕੀਤੀ, ਨਨਾਣਾ ਵਾਲੇ ਵੀ ਕੀਤੀ, ਮੇਰੇ ਪੇਕੇ ਵੀ ਗਏ। ਮੇਰੇ ਡੈਡੀ ਦੇ ਮੱਥੇ ਤੇ ਪਿਸਤੌਲ ਰੱਖ ਕੇ ਮੇਰੇ ਪਾਪਾ ਨੂੰ ਵੀ ਕੁੱਟ ਮਾਰ ਕੀਤੀ ਆ ਤੇ ਵੱਡੇ ਵੀਰ ਨੂੰ ਵੀ ਕੀਤੀ ਹੈ।
ਪਿਸਤੌਲ ਰੱਖ ਕੇ ਕਹਿੰਦੇ ਕੀ ਸੀ?
ਉਹ ਕਹਿੰਦੇ ਸੀ ਤੁਹਾਡੀ ਕੁੜੀ ਗਲਤ ਕੰਮ ਕਰਦੀ ਹੈ, ਮੇਰੇ ਨਾਲ ਮਾੜਾ ਚੰਗਾ ਕਰਦੀ ਹੈ ਗੰਦੀਆਂ ਗੱਲਾਂ ਕਹਿੰਦੇ ਸੀ।
ਤੈਨੂੰ ਪਤਾ ਹੀ ਏਦਾਂ ਕਹਿੰਦਾ ਹੀ ਪਿਓ ਨੂੰ
ਪਿਓ ਮੇਰੇ ਨੂੰ ਜਾ ਕੇ।
ਗੰਦਾ।
ਤੁਹਾਡੇ ਬਾਰੇ?
ਹਾਂਜੀ, ਮੇਰੇ ਬਾਰੇ। ਤੇ ਕੋਈ ਪਿਓ ਸੁਣਦਾ ਆਪਣੀ ਧੀ ਬਾਰੇ ਮਾੜਾ ਚੰਗਾ ਕੰਮ? ਮੈਂ ਨੂੰਹ ਧੀ ਲੱਗਦੀ, ਮੈਨੂੰ ਏਦਾਂ ਦੇ ਇਲਜ਼ਾਮ ਲਾਉਂਦਾ ਮਾੜੇ ਚੰਗੇ, ਕੋਈ ਸੁਣੇਗਾ?
ਠੀਕ ਹੈ, ਤੇ ਅੱਜ ਆ ਕੇ ਕੀਤਾ ਕੀ ਉਹਨੇ ਗਲੀ ਦੇ ਵਿੱਚ?
ਮੇਰੇ ਘਰ ਵਾਲੇ ਨੂੰ ਵੀ ਅੱਜ ਆਣ ਕੇ ਗੋਲੀਆਂ ਚਲਾਈਆਂ, ਪੰਜ ਛੇ ਗੋਲੀਆਂ ਚਲਾਈਆਂ, ਸੱਤ ਅੱਠ ਮੁੰਡੇ ਆਏ ਸੀ ਨਾਲ। ਇੱਟਾਂ ਆਪਾਂ ਵੀ ਮਾਰੀਆਂ, ਉਹਨਾਂ ਨੇ ਜ਼ਿਆਦੀਆਂ ਇੱਟਾਂ ਮਾਰੀਆਂ ਵਾ। ਮੁੜ ਕੇ ਮੇਰੇ ਘਰ ਵਾਲੇ ਨੂੰ
ਗੋਲੀ ਵੱਜੀ ਕਿਸੇ ਦੇ?
ਨਹੀਂ, ਅਸੀਂ ਬਾਰੀ ਬੰਦ ਕਰ ਲਏ।
ਨਹੀਂ, ਬਚਾਅ ਹੋ ਗਿਆ ਹੈ।
ਕਿੰਨੇ ਬੰਦੇ ਆਏ ਸੀ ਟੋਟਲ ਜੀ?
ਅੱਠ ਨੌ ਮੁੰਡੇ ਹੈਗੇ ਇਸ ਨਾਲ, ਸ਼ੋਸ਼ਨ, ਰਾਹੁਲ, ਦਿਨੇਸ਼ੀ ਤੇ ਨੇਪਾਲੀ, ਸੰਨੀ ਭੁੰਡਾ,
ਭੁੰਡਾ,
ਹੁਣ ਮੰਗ
ਰੋ- ਵਿਸ਼ਾਲ
ਸੰਨੀ ਤੇਰੇ
ਮੰਗ ਕੀ ਕਰਦੇ ਜੀ?
ਚੋਪੜਾ। ਮੰਗ ਇਹੀ ਮੰਗ ਇਹੀ ਕਰਦੇ ਆ, ਨੂੰ ਸਖਤ ਸਖਤ ਸਜ਼ਾ ਦਿੱਤੀ ਜਾਵੇ।
ਪ੍ਰਸ਼ਾਸਨ ਕੋਲ ਕੀ ਮੰਗ ਕਰਦੇ ਹੋ?
ਜਿਹੜਾ ਸਾਡੇ ਨਾਲ ਮਾੜਾ ਚੰਗਾ ਕੰਮ ਕਰਦਾ, ਇਲਜ਼ਾਮ ਲਾਉਂਦਾ ਸਾਡੇ ਤੇ, ਉਹ ਨਾ ਲਾਵੇ।
ਐਲਸੀਡੀ ਕਿਵੇਂ ਟੁੱਟੀ? ਘਰ ਦੇ ਅੰਦਰ ਵੜ ਕੇ ਟੁੱਟੀ?
ਉਹਦੇ ਨਾ।
ਦਾਤਰ ਮਾਰ ਕੇ ਤੋੜੀ ਉਹਨੇ ਐਲਸੀਡੀ। ਆਪਾਂ ਤੇ ਕਿਹਾ ਚਲੋ ਉਤਰਾ ਇਹਦਾ, ਆਪਾਂ ਬੂਹਾ ਖੋਲਤਾ, ਪਰ ਉਹ ਬਸ ਪਿੱਛੋਂ ਮੁੰਡੇ ਲੈ ਕੇ ਆਏ ਤੇ ਸਾਡੇ ਤੇ ਵਾਰ ਕੀਤੇ।
ਪਹਿਲੇ ਹਥਿਆਰ ਬੰਦੇ ਨਾਲ ਲੈ ਕੇ ਆਏ ਸੀ, ਹਥਿਆਰ ਵਗੈਰਾ ਨਾਲ ਲੈ ਕੇ ਆਏ?
ਹਾਂਜੀ, ਹਥਿਆਰ ਨਾਲ ਲੈ ਕੇ ਆਏ।
ਹਾਂਜੀ ਹਾਂਜੀ ਹਾਂਜੀ।
ਜਦੋਂ ਮੇਰੇ ਪੇਕੇ ਗਏ ਆ ਨਾ, ਉਦੋਂ ਪਿਸਟਲ ਲੈ ਕੇ ਗਏ ਨੇ।
ਮੌਕੇ ਤੇ ਪੁਲਿਸ ਮੌ-
ਕਿੰਨੇ ਫਾਇਰ ਕੱਢੇ ਗਏ ਉਹਨਾਂ ਵੱਲੋਂ?
ਪੰਜ ਛੇ ਫਾਇਰ ਕੱਢੇ ਨੇ।
ਉਹ ਉਹਨਾਂ ਵੱਲ ਨਹੀਂ ਕੱਢੀ, ਮੇਰੇ ਵੱਲ ਫਾਇਰ ਕੱਢੀ ਹੈ।
ਮੌਕੇ ਤੇ ਪੁਲਿਸ ਪਹੁੰਚੀ ਸੀ?
ਮੌਕੇ ਤੇ ਪੁਲਿਸ ਪਹੁੰਚੀ।
ਹਾਂਜੀ, ਕੀ ਪੁਲਿਸ ਨੇ ਕੀ ਆਸ਼ਵਾਸਨ ਦਵਾਇਆ ਤੁਹਾਨੂੰ?
ਪੁਲਿਸ ਨੇ ਅੱਜ ਪਹੁੰਚੀ ਹੈ, ਉਧਰ ਪੁਲਿਸ ਨਹੀਂ ਹੈ।
ਅੱਜ ਪਹੁੰਚੀ ਹੈ।
ਸੀਸੀਟੀਵੀ ਕੋਈ ਹੈ?
ਪਹਿਲੇ ਤਾਂ ਪੁਲਿਸ ਕਾਰਵਾਈ ਨਹੀਂ ਕਰਦੀ, ਅੱਜ ਫਿਰ ਆਪਾਂ ਕਮਿਸ਼ਨਰ ਦਫ਼ਤਰ ਪੇਸ਼ ਹੋਏ ਆ, ਉਹਨਾਂ ਨੇ ਕਾਰਵਾਈ ਕਰਵਾਉਣੀ ਚਾਲੂ ਕੀਤੀ ਹੈ।
ਠੀਕ
ਹਾਂਜੀ।
ਕੋਈ ਸੀਸੀਟੀਵੀ ਕੈਮਰੇ ਲੱਗੇ?
ਨਹੀਂ ਲੱਗੀ ਸੀ।
ਹਾਂਜੀ, ਮੌਕੇ ਦੀ ਵੀਡੀਓ ਵੀ ਬਣੀ ਹੋਈ ਆ।
ਠੀਕ।
ਬੋਵੀ ਜੀ, ਦਸ਼ਮੇਸ਼ ਨਗਰ ਜੋੜਾ ਫਾਟਕ ਜੀ, ਗਲੀ ਨੰਬਰ ਸਤਾਰਾਂ ਜੀ।
ਕੀ ਗੱਲਬਾਤ ਹੋਈ ਹੈ ਸਰ?
ਗੱਲਬਾਤ ਕੁਛ ਨਹੀਂ ਜੀ, ਘਰੇਲੂ ਲੜਾਈ ਆ ਘਰ ਦੀ ਉਹਦੀ ਆਪਸ 'ਚ। ਹਾਂਜੀ, ਤੇ ਆ ਕੇ ਮੇਰੀ ਪਹਿਲੇ ਭੈਣ ਨੂੰ ਘਰੇ ਕੁੱਟ ਕੇ ਆਇਆ ਵਾ, ਠੀਕ ਹੈ ਜੀ। ਬਾਅਦ 'ਚ ਇੱਥੇ ਆ ਕੇ ਸਾਨੂੰ ਪਰਸੋਂ ਲੜਾਈ ਹੋਈ ਆ। ਆ ਵੇਖੋ, ਅੰਦਰ ਐਲ ਈ ਡੀਆਂ ਤੋੜ ਗਿਆ ਸਾਰੀਆਂ, ਮੇਰੇ ਸਹੁਰੇ ਗਲ ਪੈ ਕੇ ਗਿਆ, ਉੱਥੇ ਕੁੱਟ ਕੇ ਆਇਆ। ਫਿਰ ਇੱਥੇ ਆ ਕੇ ਹੁਣ ਦਸ ਮੁੰਡੇ ਲਿਆਇਆ ਸੀ ਨਾਲ, ਗੋਲੀਆਂ ਚਲਾਈਆਂ ਇਹਨੇ ਤੇ ਨਾਲੇ ਇੱਟਾਂ ਮਾਰੀਆਂ ਵਾ। ਇੱਥੋਂ ਦਾ ਗੈਂਗਸਟਰ ਬਣਦਾ ਆ, ਠੀਕ ਆ। ਨਾਲ ਇਹਦੇ ਰਾਹੁਲ ਸ਼ਲੋਸ਼ਨ ਹੈਗਾ ਆ।
ਤੁਹਾ- ਤੁਹਾਡੇ ਨਾਲ ਕੀ ਦੁਸ਼ਮਣੀ ਸੀ ਉਹਦੀ, ਕਾਹਦੇ ਵਾਸਤੇ ਆਏ?
ਦੁਸ਼ਮਣੀ ਕੋਈ ਵੀ ਨਹੀਂ ਜੀ, ਆਪ ਸਾਡੀ ਭੈਣ ਆ ਵਿਆਹੀ ਉਹਦੇ ਵੱਲ, ਠੀਕ ਆ।
ਉਹਦੇ ਵੱਲ?
ਉਹ ਇੱਥੇ ਸੀਗੀ, ਉਹਨੂੰ ਲੈਣ ਆਇਆ ਸੀ ਕਿ ਅਸੀਂ ਨਹੀਂ ਭੇਜਣਾ, ਤੂੰ ਸਾਡੇ ਪਹਿਲੇ ਲੜ ਕੇ ਗਿਆ ਸਾਡੇ ਨਾਲ ਤੇ ਅਸੀਂ ਕਿਹਾ ਅਸੀਂ ਨਹੀਂ ਭੇਜਣਾ।
ਅੱਛਾ।
ਇੰਨੀ ਗੱਲੋਂ ਗੋਲੀਆਂ ਚਲਾਉਣ ਲੱਗ ਪਿਆ, ਇੱਟਾਂ ਚਲਾਉਣ ਲੱਗ ਪਿਆ, ਤੁਸੀਂ ਭੇਜਣਾ ਕਿਉਂ ਨਹੀਂ?
ਤੁਹਾਡੀ ਭੈਣ ਕਿਹੜੀ ਜਗ੍ਹਾ ਤੇ ਵਿਆਹੀ ਸੀ ਜੀ?
ਆਹ ਵੇਖੋ, ਨਾਲ ਹੀ ਇਹ ਗਲੀ 'ਚ ਰਹਿੰਦਾ ਆ ਜੀ।
ਕਿੰਨੀ ਦੇਰ ਹੋ ਗਈ ਵਿਆਹ ਨੂੰ ਜੀ?
ਕਿੰਨੇ ਬੰਦੇ ਸੀ ਉਹ?
ਵਿਆਹ ਨੂੰ ਉਤਰਾ ਗਿਆਰਾਂ ਸਾਲ ਹੋ ਗਏ ਆ ਜੀ।
ਕੋਈ ਪਹਿਲੇ ਵੀ ਕੋਈ ਝਗੜਾ ਝਗੜਾ ਚੱਲਦਾ?
ਪਹਿਲੇ ਵੀ ਝਗੜੇ ਕਰਦਾ ਰਿਹਾ ਜੀ।
ਅੱਛਾ ਜੀ।
ਹਾਂਜੀ, ਬੰਦੇ ਅੱਠ ਦਸ ਹੈਗੇ ਸੀ ਇਹਦੇ ਨਾਲ।
ਬੰਦੇ ਕਿੰਨੇ ਆਏ ਸੀ? ਅੱਛਾ, ਕਿੰਨੀਆਂ ਗੋਲੀਆਂ ਮਾਰੀ ਉਹਨਾਂ ਨੇ?
ਕਿੰਨੀਆਂ ਗੋਲੀਆਂ ਤੁਹਾਡੇ
ਛੇ ਗੋਲੀਆਂ ਚਲਾਈਆਂ ਵਾ, ਜਿਹਦੇ ਵਿੱਚੋਂ ਦੋ ਮਿਲੇ ਆ ਖੋਲ, ਇੱਕ ਜਿੰਦਾ ਕਾਰਤੂਸ ਮਿਲਿਆ ਜੀ।
ਤੇ
ਕਿਤੇ ਤੇ ਗੋਲੀ ਗਾਲੀ ਲੱਗੀ ਕਿਸੇ ਤੇ?
ਨਹੀਂ, ਬਚਾ ਰਿਹਾ। ਵੇਖੋ, ਬਾਕੀ ਉੱਤੇ ਟੈਲਾਂ ਟੂਲਾਂ ਟੁੱਟੀਆਂ ਸਾਰੀਆਂ ਜੀ।
ਕਿਤੇ ਪੁਲਿਸ ਪਹੁੰਚੀ ਬਾਅਦ?
ਹਾਂਜੀ।
ਪੁਲਿਸ ਪਹੁੰਚੀ ਸੀ?
ਹਾਂਜੀ, ਮੌਕੇ ਤੇ ਆਈ ਪੁਲਿਸ ਜੀ।
ਕੀ ਨਾਮ ਆ ਉਹਦਾ ਜਿਹਨੇ ਗੋਲੀਆਂ ਚਲਾਈਆਂ, ਕੀ ਨਾਮ ਆ?
ਅ ਰੋਕੀ, ਰਾਹੁਲ ਸ਼ਲੋਸ਼ਨ ਢੇਲੀ ਸੀਗਾ ਨਾਲ, ਤੇ ਨਾਲ ਬਟਰਾਂ ਦਾ ਸੰਨੀ ਸੀਗਾ, ਤੇ ਹੋਰ ਨਾਲ ਤਿੰਨ ਚਾਰ ਅਣਪਛਾਤੇ ਸੀਗੇ, ਨਾਲ ਵਿੱਕੀ ਨੇਪਾਲੀ ਸੀਗਾ। ਠੀਕ ਹੈ ਜੀ, ਹਾਂਜੀ।
ਤੇ ਜਿਹੜੀਆਂ ਇੱਟਾਂ ਉੱਟਾਂ ਪਈਆਂ, ਇਹਦਾ ਕੀ ਸੀ?
ਇਹ ਸਾਰੀਆਂ ਅਸੀਂ ਦੋ ਚਾਰ ਅਸੀਂ ਉੱਤੋਂ ਮਾਰੀਆਂ ਆਪਣੇ ਬਚਾਅ ਵਾਸਤੇ, ਬਾਕੀ ਉਹਨੇ ਸਾਰੀਆਂ ਥੱਲੋਂ ਚਲਾਈਆਂ ਸੀਗੀਆਂ ਜੀ। ਹਾਂਜੀ, ਮੰਗ ਅਸੀਂ ਇਹੋ ਕਰਦੇ, ਸਾਡਾ ਇਨਸਾਫ ਹੋਇਆ।
ਕੀ ਮੰਗ ਕੀ ਕਰਦੇ ਤੁਸੀਂ ਫਿਰ?
ਸਾਡੀ ਭੈਣ ਨੂੰ ਕੁੱਟਦਾ ਰਹਿੰਦਾ, ਮਾਰਦਾ ਰਹਿੰਦਾ। ਬਾਅਦ 'ਚ ਚਲੋ ਤੁਹਾਡੀ ਘਰ ਦੀ ਘਰੇਲੂ ਲੜਾਈ ਆ, ਤੁਸੀਂ ਆਪਸ 'ਚ ਨਿਬੇੜੋ ਨਾ ਨਿਬੇੜੋ, ਠੀਕ ਹੈ ਨਾ? ਸਾਡੇ ਘਰੇ ਆ ਕੇ ਕੁੱਟਣ ਦਾ ਕੀ ਮਤਲਬ? ਮੇਰੀਆਂ ਭੈਣਾਂ ਦੋ ਵਿਆਹੀਆਂ ਉੱਧਰ ਸਾਈਡ 'ਤੇ, ਉੱਥੇ ਵੀ ਵੇਖ ਕੇ ਆਓ, ਸਾਰੀ ਗੱਡੀ ਭੰਨਤੀ ਆ, ਮੁੰਡੇ ਨੂੰ ਕੁੱਟਿਆ, ਉੱਥੇ ਵੀ ਸਾਰੀ ਬਾਰੀ ਤੋੜੀ ਆ। ਉਹਨੂੰ ਮਹਿੰਦਰਾ ਕਲੋਨੀ 'ਚ ਲਿਜਾ ਕੇ ਦਾਤਰ ਮਾਰੇ ਉਹਦੇ।
ਇੱਕ ਮਿੰਟ ਜੀ, ਇੱਕ ਮਿੰਟ।
ਠੀਕ ਹੈ ਜੀ, ਉਹਦੇ ਵੀ ਦਾਤਰ ਮਾਰੇ ਆ। ਉਹ ਹੁਣ ਥਾਣੇ ਹੈਗਾ, ਨਹੀਂ ਤੇ ਮੈਂ ਤੁਹਾਨੂੰ ਉਹਦੇ ਵੀ ਵਿਖਾਉਣਾ ਸੀ ਸਾਰੇ, ਉਹਦਾ ਵੀ ਪਰਚਾ ਹੋਇਆ ਹੈ ਜੀ। ਠੀਕ ਆ, ਉਹਦੇ ਵੀ ਸੱਟਾਂ ਲੱਗੀਆਂ ਵਾ, ਭੈਣ ਮੇਰੀ ਦੇ ਵੀ ਲੱਗੀਆਂ ਆ।
ਭੈਣ ਤੁਹਾਡੀ ਕਿੱਥੇ ਆ ਹੁਣ?
ਭੈਣ ਹੁਣ ਥਾਣੇ ਆ ਜੀ। ਹਾਂਜੀ, ਪਰਚਾ ਦਰਜ ਕਰਾਉਣ ਗਏ ਆ ਜੀ।
ਇਹ ਫਾਇਰ ਹੋਈ ਹੈ ਸਰ, ਕੀ ਕਹਿਣਾ ਚਾਹੋਗੇ? ਮੀਆਂ ਬੀਵੀ ਦੀ ਲੜਾਈ ਵਿੱਚ ਇੱਟ ਰੋੜਾ ਤੇ ਛੇ ਗੋਲੀਆਂ ਚੱਲੀਆਂ ਸਰ, ਕੀ ਮੈਟਰ?
ਹਾਂਜੀ, ਕੰਪਲੇਂਟ ਆਈ ਹੈ, ਵੈਰੀਫਾਈ ਕਰ ਰਹੇ ਹਾਂ। ਵੈਰੀਫਾਈ ਕਰਕੇ ਮੁਕੱਦਮਾ ਦਰਜ ਕਰਦੇ ਹਾਂ, ਉਹਨੂੰ ਅਗਲੀ ਕਾਰਵਾਈ ਸ਼ੁਰੂ ਕਰ ਰਹੇ ਹਾਂ।
ਸਰ, ਕਿੰਨੇ ਗੋਲੀ ਚਲਾਈ, ਕੁਝ ਨਾਮ ਪਤਾ ਲੱਗਿਆ?
ਹਾਂਜੀ, ਇਹਦਾ ਨਾਂ ਪਤਾ ਲੱਗਿਆ ਜੀ, ਉਹਦੀ ਇਹਨਾਂ ਦੋਨਾਂ ਮੀਆਂ ਬੀਬੀ ਦਾ ਝਗੜਾ ਹੈ, ਠੀਕ ਹੈ ਜੀ। ਪੱਲਵੀ ਹੈ ਲੜਕੀ ਦਾ ਨਾਂ ਤੇ ਵਿਸ਼ਾਲ ਚੋਪੜਾ ਏਲੀਅਸ ਰੋਕੀ ਹੈ ਲੜਕੇ ਦਾ ਨਾਂ ਹੈ ਜੀ। ਆਇਡੈਂਟੀਫਾਈਡ ਹੈ ਤੇ ਪਰਚਾ ਦੇ ਕੇ ਤੇ ਅਗਲੀ ਕਾਰਵਾਈ ਜਿਹੜੀ ਉਹ ਸ਼ੁਰੂ ਕਰ ਰਹੇ
ਸਰ, ਤੁਹਾਡੀਆਂ ਟੀਮਾਂ ਹੁਣ ਵੀ ਮੌਕੇ ਤੇ ਗਲੀ ਦੇ ਵਿੱਚ ਹੈਗੀਆਂ, ਕੋਈ ਖੋਲ ਮਿਲੇ ਹੋਰ ਗੋਲੀਆਂ ਦੇ?
ਹਾਂ। ਹਾਂਜੀ, ਮਿਲਿਆ ਜੀ, ਦੋ ਖੋਲ ਮਿਲੇ ਆ, ਲਾਈਵ ਕਾਰਟ੍ਰਿਜ ਮਿਲਿਆ।
ਤੇ ਹੁਣ ਮੌਕੇ ਤੇ ਕੀ ਕਾਰਵਾਈ ਕੀਤੀ ਜਾ ਰਹੀ ਸਰ?
ਅਹ ਪਰਚਾ ਦਰਜ ਕਰ ਰਹੇ ਹਾਂ ਜੀ, ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਰਹੇ ਹਾਂ।